ਤਾਂ ਤੁਸੀਂ ਨਜ਼ਰ ਮਾਰ ਲਓ, ਨਜ਼ਰ ਮਾਰ ਲਓ, ਇੱਧਰ ਘਰ ਢਹਿਣ ਲੱਗਾ, ਇੱਧਰ ਲੋਕ ਤਾੜੀਆਂ ਮਾਰ ਰਹੇ ਨੇ, ਇਧਰਲੇ ਪਾਸੇ ਮਗਰ ਤਾੜੀਆਂ ਮਾਰ ਰਹੇ ਨੇ, ਘਰ ਢਹਿਣ ਲੱਗਾ। ਔਰ ਇਧਰੋਂ ਜਿਹੜਾ ਜੇਸੀਬੀ ਦਾ ਪੀਲਾ ਪੰਜਾ ਉਹ ਚੱਲਣਾ ਸ਼ੁਰੂ ਹੋ ਗਿਆ। ਇੱਧਰ ਲੋਕ ਤਾੜੀਆਂ ਮਾਰ ਰਹੇ ਨੇ ਕਿ ਘਰ ਢਹਿਣਾ ਸ਼ੁਰੂ ਹੋ ਗਿਆ ਔਰ ਇੱਧਰ ਪ੍ਰਸ਼ਾਸਨ ਦੇ ਵੱਲੋਂ ਘਰ ਢਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਦੇ ਕਸਬਾ ਮੁੱਦਕੀ ਦੀਆਂ, ਜਿੱਥੇ ਇਹ ਘਰ ਢਾਇਆ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਕਰੀਬ ਇਸ ਦੇ ਉੱਪਰ ਕਰੀਬ 9 ਦੇ ਆਸ-ਪਾਸ ਪਰਚੇ ਸੀ, ਪਰ ਹੁਣ ਇਸ ਘਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਆ। ਨਜ਼ਰ ਮਾਰ ਲਓ ਇਸ ਦੁਕਾਨ ਨੂੰ, ਲੋਕ ਕਹਿੰਦੇ ਨੇ ਕਿ ਕਰਿਆਨੇ ਦੀ ਦੁਕਾਨ ਸੀ ਔਰ ਇਸੇ ਦੁਕਾਨ ਤੋਂ ਹੀ ਜਿਹੜਾ ਇਹ ਕੰਮ ਕਰਦੇ ਸੀ ਔਰ ਇਹਨਾਂ ਦਾ ਜਿਹੜਾ ਨੁਕਸਾਨ ਆ ਉਹ ਲੋਕ ਕਹਿੰਦੇ ਸਾਡਾ ਬਹੁਤ ਹੋਇਆ ਔਰ ਜਿਸ ਦੇ ਕਾਰਨ ਹੁਣ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦਾ ਘਰ ਢਾਇਆ ਜਾ ਰਿਹਾ। ਔਰ ਇਧਰਲੇ ਪਾਸੇ ਵੀ ਨਜ਼ਰ ਮਾਰ ਲਓ, ਜਿਹੜੇ ਲੋਕ ਨੇ ਉਹ ਦੇਖਦੇ ਨਜ਼ਰ ਆ ਰਹੇ ਨੇ। ਚਾਰੇ ਪਾਸੇ ਪੂਰੇ ਲੋਕ ਦੇਖੇ ਜਾ ਸਕਦੇ ਨੇ ਜਿਹੜੇ ਇਸ ਮਾਹੌਲ ਨੂੰ ਵੇਖਣ ਆਏ ਨੇ, ਜਿਹੜੇ ਦੇਖਣ ਆਏ ਨੇ ਕਿ ਇਸ ਜਗ੍ਹਾ ਤੇ ਅੱਜ ਘਰ ਢਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਇੱਥੇ ਇਹ ਤਸਵੀਰਾਂ ਜਿਹੜੀਆਂ ਨੇ ਇਹ ਮੁੱਦਕੀ ਦੀਆਂ ਨੇ, ਫਿਰੋਜ਼ਪੁਰ ਤੋਂ ਮੁੱਦਕੀ ਦੀਆਂ, ਜਿੱਥੇ ਘਰ ਢਾਇਆ ਜਾ ਰਿਹਾ ਹੈ ਔਰ ਦੁਕਾਨ ਢਾਈ ਜਾ ਰਹੀ ਆ ਪ੍ਰਸ਼ਾਸਨ ਦੇ ਵੱਲੋਂ। ਔਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਨਾਲ ਵੀ ਗੱਲਬਾਤ ਹੋਈ ਆ, ਕਹਿੰਦੇ ਵੀ 9 ਦੇ ਆਸ-ਪਾਸ ਜਿਹੜੇ ਮਾਮਲੇ ਸੀਗੇ ਇਸ ਦੇ ਉੱਪਰ ਦਰਜ ਸੀ ਇਸ ਵਿਅਕਤੀ ਦੇ, ਜੋ ਹੁਣ ਵੀ ਜੇਲ੍ਹ ਦੇ ਵਿੱਚ ਆ। ਉਸ ਦੇ ਪਿਤਾ ਦੇ ਉੱਪਰ ਵੀ ਜਿਹੜੇ ਮੁਕੱਦਮੇ ਦਰਜ ਸੀਗੇ ਉਹ ਵੀ। ਬਾਕੀ ਗੱਲਬਾਤ ਵੀ ਕਰ ਲੈਂਦੇ, ਸਾਡੇ ਨਾਲ ਡੀਐਸਪੀ ਕਰਨ ਸ਼ਰਮਾ ਮੌਜੂਦ ਨੇ। ਕਰਨ ਜੀ, ਕਿੰਨੇ ਮਾਮਲੇ ਸੀਗੇ ਇਸ ਦੇ ਉੱਪਰ ਜਿਹੜਾ ਘਰ ਢਾਇਆ ਜਾ ਰਿਹਾ ਇਧਰਲੇ ਪਾਸੇ?
ਇਹ ਜੀ ਹੈਬਿਚੁਅਲ ਆਫੈਂਡਰ ਸੀਗੇ, ਵਾਰ-ਵਾਰ ਜਿਵੇਂ ਕਿ ਜੁਰਮ ਕਰਦੇ ਨੇ, ਨਸ਼ਾ ਵੇਚਣ ਦਾ, ਨਸ਼ਾ ਤਸਕਰੀ ਕਰਦੇ ਸੀ। ਮੁੰਡਾ ਜਿਹੜਾ ਕਿ ਬਲਦੇਵ ਬੱਬੂ ਹੈ, ਇਸ ਤੇ 9 ਮੁਕੱਦਮੇ ਦਰਜ ਨੇ ਹੈਰੋਇਨ ਵੇਚਣ ਦੇ। ਇਸ ਦਾ ਫਾਦਰ ਨਿਰਮਲ ਉਰਫ ਨਿੰਮਾ, 3 ਮੁਕੱਦਮੇ ਉਹਦੇ ਤੇ ਨੇ ਤੇ ਕੁੱਲ ਮਿਲਾ ਕੇ ਲਗਭਗ 12 ਮੁਕੱਦਮੇ ਐਨਡੀਪੀਐਸ ਤਹਿਤ ਇਹਨਾਂ ਤੇ ਦਰਜ ਸੀਗੇ। ਕਾਫੀ ਵੱਡੇ ਲੈਵਲ ਦਾ ਇਹ ਕੰਮ ਕਰਦੇ ਰਹੇ ਸੀ। ਇਹ ਜੇਲ੍ਹਾਂ ਵੀ ਕੱਟ ਕੇ ਆਏ ਨੇ ਤੇ ਹੁਣ ਵੀ ਇਹ ਹਟਦੇ ਨਹੀਂ ਸੀਗੇ, ਜਿਸ ਕਰਕੇ ਇਹਨਾਂ ਦੀ ਆ ਜਿਵੇਂ ਕਿ ਇਹਨਾਂ ਨੇ ਆਪਣੀ ਕਾਲੀ ਕਮਾਈ ਤੋਂ ਵੀ ਆ ਨਜਾਇਜ਼ ਕਬਜ਼ਾ ਕਰਕੇ ਨਜਾਇਜ਼ ਉਸਾਰੀ ਕੀਤੀ ਹੈ, ਆ ਕੋਠੀ ਬਣਾਈ ਹੈ, ਜਿਸ ਤਹਿਤ ਆ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ।
ਇਹ ਦੁਕਾਨ ਔਰ ਘਰ ਉੱਪਰ ਹੈਗਾ, ਸਾਰਾ ਢਾਹ ਦਿੱਤਾ ਜਾਵੇਗਾ?
ਨਹੀਂ, ਆ ਇਹਦੀਆਂ ਦੋ ਦੁਕਾਨਾਂ ਨੇ ਜਿਹਦੇ ਉੱਪਰ ਇਹਨੇ ਦੋ ਤਿੰਨ ਕਮਰੇ ਬਣਾਏ ਸੀਗੇ ਰਹਿਣ ਵਾਸਤੇ।
ਠੀਕ ਹੈ, ਇਹ ਢਾਏ ਜਾਣਗੇ?
ਹਾਂਜੀ, ਇਹ ਦੁਕਾਨ ਹੈ। ਵੈਸੇ ਇਸ ਦੁਕਾਨ 'ਚ ਸਮਾਨ ਸਮੂਨ ਇੰਨਾ ਨਹੀਂ ਰੱਖਿਆ ਇਹਨੇ, ਦਿਖਾਉਣ ਨੂੰ ਇੱਕ ਦੁਕਾਨ ਰੱਖੀ ਸੀ ਇੱਥੇ।
ਕਰਿਆਨੇ ਦੀ?
ਕਰਿਆਨੇ ਦੀ, ਲੋਕਾਂ ਨੂੰ ਦਿਖਾਉਣ ਵਾਸਤੇ ਕਿ ਇਹਦਾ ਕਰਿਆਨੇ ਦਾ ਕੰਮ ਹੈ, ਪਰ ਇਹਦਾ ਅਸਲੀ ਕੰਮ ਚਿੱਟਾ ਵੇਚਣ ਦਾ ਹੀ ਹੈ।
ਕਰਿਆਨੇ ਦੇ ਵਿੱਚ ਮਤਲਬ ਬਹਾਨੇ ਨਾਲ ਕਸਟਮਰ ਕਰਿਆਨੇ ਦਾ ਸਮਾਨ ਲੈਣ ਆਉਂਦਾ ਹੋਊਗਾ ਤੇ ਚਿੱਟਾ ਦੇ ਦਿੰਦੇ ਹੋਣਗੇ?
ਹਾਂ, ਪ੍ਰੋਬੇਬਲੀ ਉਹੀ ਹੋ ਸਕਦਾ ਹੈ ਕਿ ਇਹਨੇ ਦਿਖਾਉਣ ਲਈ ਤਾਂ ਆਪਣਾ ਇਹ ਕੰਮ ਰੱਖਿਆ, ਪਰ ਪਿੱਛੋਂ ਇਹਦਾ ਕੰਮ ਇਹ ਚੱਲਦਾ ਸੀ ਚਿੱਟਾ ਵੇਚਣ ਦਾ। ਤੇ ਕਾਫੀ ਵੱਡੇ ਲੈਵਲ ਦਾ ਕੰਮ ਸੀਗਾ ਇਹਨਾਂ ਦਾ।
ਹੁਣ ਇਹ ਜੇਲ੍ਹ 'ਚ ਆ ਬੰਦਾ ਜਾਂ ਜੀ ਬਾਹਰ ਆ?
ਜੀ, ਇਹ ਇੱਕ ਮੁੰਡਾ ਜੇਲ੍ਹ 'ਚ ਹੈ, ਇਹਦਾ ਫਾਦਰ ਬਾਹਰ ਹੈ।
ਬਿਲਕੁਲ, 9 ਪਰਚੇ ਦੱਸੇ ਜਾ ਰਹੇ ਨੇ ਇਸ ਮਾਲਕ ਤੇ, ਜਿਹੜਾ ਇਸ ਦੁਕਾਨ ਦਾ, ਇਸ ਘਰ ਦਾ ਮਾਲਕ ਆ, ਔਰ 16 ਕੁ ਸਾਲ ਦੀ ਉਮਰ 'ਚ ਦੱਸਦੇ ਆ ਵੀ ਚਿੱਟੇ ਦਾ ਕੰਮ ਕਰਨਾ ਸ਼ੁਰੂ ਕਰਤਾ ਸੀ। ਇਹ ਵੀ ਪੁਲਿਸ ਦੇ ਵੱਲੋਂ ਹੀ ਸਾਨੂੰ ਜਾਣਕਾਰੀ ਮਿਲੀ ਆ, ਔਰ ਫਾਦਰ ਤੇ ਵੀ ਪਰਚੇ ਦੱਸੇ ਜਾ ਰਹੇ ਆ। ਔਰ ਤੁਹਾਨੂੰ ਦੱਸ ਦਈਏ ਕਿ ਸਾਰੀ ਬਿਲਡਿੰਗ ਅੱਖਾਂ ਦੇ ਸਾਹਮਣੇ ਹੁਣ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਆ। ਇਹ ਤਸਵੀਰ ਜਿਹੜੀ ਆ, ਇਹ ਤੁਹਾਡੇ ਨਾਲ ਅਸੀਂ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹਾਂ, ਫਿਰੋਜ਼ਪੁਰ ਦੇ ਕਸਬਾ ਮੁੱਦਕੀ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਹੀ ਇਸ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਘਰ ਨੂੰ ਢਾਇਆ ਜਾ ਰਿਹਾ ਹੈ। ਘਰ ਨੂੰ ਢਾਹ ਕੇ ਇੱਥੇ, ਕਿਉਂਕਿ ਨਸ਼ੇ ਦਾ ਕੰਮ ਕਰਦਾ ਸੀ, ਨਸ਼ੇ ਦਾ ਕਾਰੋਬਾਰ ਕਰਦਾ ਸੀ, ਇਸ ਲਈ ਇਸ ਘਰ ਨੂੰ ਜਿਹੜਾ ਢਾਇਆ ਜਾ ਰਿਹਾ। ਔਰ ਤੁਹਾਨੂੰ ਦੱਸ ਦਈਏ, ਪੁਲਿਸ ਦਾ ਕਹਿਣਾ ਹੈ ਕਿ ਪਿਤਾ ਤੇ ਵੀ ਪਰਚੇ ਨੇ ਔਰ ਪੁੱਤ ਤੇ ਵੀ 9 ਦੇ ਆਸ-ਪਾਸ ਪਰਚੇ ਨੇ, ਔਰ ਜਿਸ ਤੋਂ ਬਾਅਦ ਹੁਣ ਇਸ ਘਰ ਨੂੰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਆਇਆ ਹੋਇਆ ਹੈ, ਪੁਲਿਸ ਪ੍ਰਸ਼ਾਸਨ ਆਇਆ ਹੋਇਆ ਹੈ ਔਰ ਇਹਨਾਂ ਨੂੰ ਢਾਇਆ ਜਾ ਰਿਹਾ ਇਸ ਪੂਰੇ ਘਰ ਨੂੰ, ਦੁਕਾਨਾਂ ਨੂੰ। ਔਰ ਵੇਖਣ ਵਾਲੀ ਗੱਲ ਇਹ ਆ ਵੀ ਆਸ-ਪਾਸ ਦੇ ਲੋਕ ਜਿਹੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਬਿਲਕੁਲ ਇਹ ਕੰਮ ਕਰਦੇ ਸੀ। ਇੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਆ। ਚਾਰੇ ਪਾਸੇ ਲੋਕ ਵੀ ਜਿਹੜੇ ਨੇ, ਉਹ ਹੁਣ ਇਹ ਤਸਵੀਰ ਵੇਖ ਰਹੇ ਨੇ, ਇਸ ਘਰ ਢਹਿੰਦੇ ਨੂੰ ਵੇਖ ਰਹੇ ਨੇ ਵੀ ਇਹ ਘਰ ਹੁਣ ਢਹਿ ਢੇਰੀ ਅੱਖਾਂ ਦੇ ਸਾਹਮਣੇ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਤੁਸੀਂ ਨਜ਼ਰ ਮਾਰ ਲਓ, ਨਜ਼ਰ ਮਾਰ ਲਓ, ਇੱਧਰ ਘਰ ਢਹਿਣ ਲੱਗਾ, ਇੱਧਰ ਲੋਕ ਤਾੜੀਆਂ ਮਾਰ ਰਹੇ ਨੇ, ਇਧਰਲੇ ਪਾਸੇ ਮਗਰ ਤਾੜੀਆਂ ਮਾਰ ਰਹੇ ਨੇ, ਘਰ ਢਹਿਣ ਲੱਗਾ। ਔਰ ਇਧਰੋਂ ਜਿਹੜਾ ਜੇਸੀਬੀ ਦਾ ਪੀਲਾ ਪੰਜਾ ਉਹ ਚੱਲਣਾ ਸ਼ੁਰੂ ਹੋ ਗਿਆ। ਇੱਧਰ ਲੋਕ ਤਾੜੀਆਂ ਮਾਰ ਰਹੇ ਨੇ ਕਿ ਘਰ ਢਹਿਣਾ ਸ਼ੁਰੂ ਹੋ ਗਿਆ, ਔਰ ਇੱਧਰ ਪ੍ਰਸ਼ਾਸਨ ਦੇ ਵੱਲੋਂ ਘਰ ਢਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਦੇ ਕਸਬਾ ਮੁੱਦਕੀ ਦੀਆਂ, ਜਿੱਥੇ ਇਹ ਘਰ ਢਾਇਆ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਕਰੀਬ ਇਸ ਦੇ ਉੱਪਰ ਕਰੀਬ 9 ਦੇ ਆਸ-ਪਾਸ ਪਰਚੇ ਸੀ, ਪਰ ਹੁਣ ਇਸ ਘਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਆ। ਨਜ਼ਰ ਮਾਰ ਲਓ ਇਸ ਦੁਕਾਨ ਨੂੰ, ਲੋਕ ਕਹਿੰਦੇ ਨੇ ਕਿ ਕਰਿਆਨੇ ਦੀ ਦੁਕਾਨ ਸੀ ਔਰ ਇਸੇ ਦੁਕਾਨ ਤੋਂ ਹੀ ਜਿਹੜਾ ਇਹ ਕੰਮ ਕਰਦੇ ਸੀ, ਔਰ ਇਹਨਾਂ ਦਾ ਜਿਹੜਾ ਨੁਕਸਾਨ ਆ ਉਹ ਲੋਕ ਕਹਿੰਦੇ ਸਾਡਾ ਬਹੁਤ ਹੋਇਆ, ਔਰ ਜਿਸ ਦੇ ਕਾਰਨ ਹੁਣ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦਾ ਘਰ ਢਾਇਆ ਜਾ ਰਿਹਾ। ਔਰ ਇਧਰਲੇ ਪਾਸੇ ਵੀ ਨਜ਼ਰ ਮਾਰ ਲਓ, ਜਿਹੜੇ ਲੋਕ ਨੇ ਉਹ ਦੇਖਦੇ ਨਜ਼ਰ ਆ ਰਹੇ ਨੇ ਚਾਰੇ ਪਾਸੇ ਪੂਰੇ ਲੋਕ ਦੇਖੇ ਜਾ ਸਕਦੇ ਨੇ, ਜਿਹੜੇ ਇਸ ਮਾਹੌਲ ਨੂੰ ਵੇਖਣ ਆਏ ਨੇ, ਜਿਹੜੇ ਦੇਖਣ ਆਏ ਨੇ ਕਿ ਇਸ ਜਗ੍ਹਾ ਤੇ ਅੱਜ ਘਰ ਢਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਇੱਥੇ ਇਹ ਤਸਵੀਰਾਂ ਜਿਹੜੀਆਂ ਨੇ ਇਹ ਮੁੱਦਕੀ ਦੀਆਂ ਨੇ, ਫਿਰੋਜ਼ਪੁਰ ਤੋਂ ਮੁੱਦਕੀ ਦੀਆਂ, ਜਿੱਥੇ ਘਰ ਢਾਇਆ ਜਾ ਰਿਹਾ ਹੈ ਔਰ ਦੁਕਾਨ ਢਾਈ ਜਾ ਰਹੀ ਆ ਪ੍ਰਸ਼ਾਸਨ ਦੇ ਵੱਲੋਂ। ਔਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਨਾਲ ਵੀ ਗੱਲਬਾਤ ਹੋਈ ਆ, ਕਹਿੰਦੇ ਵੀ 9 ਦੇ ਆਸ-ਪਾਸ ਜਿਹੜੇ ਮਾਮਲੇ ਸੀਗੇ ਇਸ ਦੇ ਉੱਪਰ ਦਰਜ ਸੀ ਇਸ ਵਿਅਕਤੀ ਦੇ, ਜੋ ਹੁਣ ਵੀ ਜੇਲ੍ਹ ਦੇ ਵਿੱਚ ਆ। ਉਸ ਦੇ ਪਿਤਾ ਦੇ ਉੱਪਰ ਵੀ ਜਿਹੜੇ ਮੁਕੱਦਮੇ ਦਰਜ ਸੀਗੇ ਉਹ ਵੀ। ਬਾਕੀ ਗੱਲਬਾਤ ਵੀ ਕਰ ਲੈਂਦੇ, ਸਾਡੇ ਨਾਲ ਡੀਐਸਪੀ ਕਰਨ ਸ਼ਰਮਾ ਮੌਜੂਦ ਨੇ। ਕਰਨ ਜੀ, ਕਿੰਨੇ ਮਾਮਲੇ ਸੀਗੇ ਇਸ ਦੇ ਉੱਪਰ ਜਿਹੜਾ ਘਰ ਢਾਇਆ ਜਾ ਰਿਹਾ ਇਧਰਲੇ ਪਾਸੇ?
ਇਹ ਜੀ ਹੈਬਿਚੁਅਲ ਆਫੈਂਡਰ ਸੀਗੇ, ਵਾਰ-ਵਾਰ ਜਿਵੇਂ ਕਿ ਜੁਰਮ ਕਰਦੇ ਨੇ, ਨਸ਼ਾ ਵੇਚਣ ਦਾ, ਨਸ਼ਾ ਤਸਕਰੀ ਕਰਦੇ ਸੀ। ਮੁੰਡਾ ਜਿਹੜਾ ਕਿ ਬਲਦੇਵ ਬੱਬੂ ਹੈ, ਇਸ ਤੇ 9 ਮੁਕੱਦਮੇ ਦਰਜ ਨੇ ਹੈਰੋਇਨ ਵੇਚਣ ਦੇ। ਇਸ ਦਾ ਫਾਦਰ ਨਿਰਮਲ ਉਰਫ ਨਿੰਮਾ, 3 ਮੁਕੱਦਮੇ ਉਹਦੇ ਤੇ ਨੇ ਤੇ ਕੁੱਲ ਮਿਲਾ ਕੇ ਲਗਭਗ 12 ਮੁਕੱਦਮੇ ਐਨਡੀਪੀਐਸ ਤਹਿਤ ਇਹਨਾਂ ਤੇ ਦਰਜ ਸੀਗੇ। ਕਾਫੀ ਵੱਡੇ ਲੈਵਲ ਦਾ ਇਹ ਕੰਮ ਕਰਦੇ ਰਹੇ ਸੀ। ਇਹ ਜੇਲ੍ਹਾਂ ਵੀ ਕੱਟ ਕੇ ਆਏ ਨੇ ਤੇ ਹੁਣ ਵੀ ਇਹ ਹਟਦੇ ਨਹੀਂ ਸੀਗੇ, ਜਿਸ ਕਰਕੇ ਇਹਨਾਂ ਤੇ ਆ ਜਿਵੇਂ ਕਿ ਇਹਨਾਂ ਨੇ ਆਪਣੀ ਕਾਲੀ ਕਮਾਈ ਤੋਂ ਵੀ ਆ ਨਜਾਇਜ਼ ਕਬਜ਼ਾ ਕਰਕੇ ਨਜਾਇਜ਼ ਉਸਾਰੀ ਕੀਤੀ ਹੈ, ਆ ਕੋਠੀ ਬਣਾਈ ਹੈ, ਜਿਸ ਤਹਿਤ ਆ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ।
ਇਹ ਦੁਕਾਨ ਔਰ ਘਰ ਉੱਪਰ ਹੈਗਾ, ਸਾਰਾ ਢਾਹ ਦਿੱਤਾ ਜਾਵੇਗਾ?
ਨਹੀਂ, ਆ ਇਹਦੀਆਂ ਦੋ ਦੁਕਾਨਾਂ ਨੇ ਜਿਹਦੇ ਉੱਪਰ ਇਹਨੇ ਦੋ ਤਿੰਨ ਕਮਰੇ ਬਣਾਏ ਸੀਗੇ ਰਹਿਣ ਵਾਸਤੇ।
ਠੀਕ ਹੈ, ਇਹ ਢਾਏ ਜਾਣਗੇ?
ਹਾਂਜੀ, ਇਹ ਦੁਕਾਨ ਹੈ। ਵੈਸੇ ਇਸ ਦੁਕਾਨ 'ਚ ਸਮਾਨ ਸਮੂਨ ਇੰਨਾ ਨਹੀਂ ਰੱਖਿਆ ਇਹਨੇ, ਦਿਖਾਉਣ ਨੂੰ ਇੱਕ ਦੁਕਾਨ ਰੱਖੀ ਸੀ ਇੱਥੇ।
ਕਰਿਆਨੇ ਦੀ?
ਕਰਿਆਨੇ ਦੀ, ਲੋਕਾਂ ਨੂੰ ਦਿਖਾਉਣ ਵਾਸਤੇ ਕਿ ਇਹਦਾ ਕਰਿਆਨੇ ਦਾ ਕੰਮ ਹੈ, ਪਰ ਇਹਦਾ ਅਸਲੀ ਕੰਮ ਚਿੱਟਾ ਵੇਚਣ ਦਾ ਹੀ ਹੈ।
ਕਰਿਆਨੇ ਦੇ ਵਿੱਚ ਮਤਲਬ ਬਹਾਨੇ ਨਾਲ ਕਸਟਮਰ ਕਰਿਆਨੇ ਦਾ ਸਮਾਨ ਲੈਣ ਆਉਂਦਾ ਹੋਊਗਾ ਤੇ ਚਿੱਟਾ ਦੇ ਦਿੰਦੇ ਹੋਣਗੇ।
ਹਾਂ, ਪ੍ਰੋਬੇਬਲੀ ਉਹੀ ਹੋ ਸਕਦਾ ਹੈ ਕਿ ਇਹਨੇ ਦਿਖਾਉਣ ਲਈ ਤਾਂ ਆਪਣਾ ਇਹ ਕੰਮ ਰੱਖਿਆ, ਪਰ ਪਿੱਛੋਂ ਇਹਦਾ ਕੰਮ ਇਹ ਚੱਲਦਾ ਸੀ ਚਿੱਟਾ ਵੇਚਣ ਦਾ ਤੇ ਕਾਫੀ ਵੱਡੇ ਲੈਵਲ ਦਾ ਕੰਮ ਸੀਗਾ ਇਹਨਾਂ ਦਾ।
ਹੁਣ ਇਹ ਜੇਲ੍ਹ 'ਚ ਆ ਬੰਦਾ ਜਾਂ ਜੀ ਬਾਹਰ ਆ?
ਜੀ, ਇਹ ਇੱਕ ਮੁੰਡਾ ਜੇਲ੍ਹ 'ਚ ਹੈ, ਇਹਦਾ ਫਾਦਰ ਬਾਹਰ ਹੈ।
ਬਿਲਕੁਲ, 9 ਪਰਚੇ ਦੱਸੇ ਜਾ ਰਹੇ ਨੇ ਇਸ ਮਾਲਕ ਤੇ, ਜਿਹੜਾ ਇਸ ਦੁਕਾਨ ਦਾ, ਇਸ ਘਰ ਦਾ ਮਾਲਕ ਆ, ਔਰ 16 ਕੁ ਸਾਲ ਦੀ ਉਮਰ 'ਚ ਦੱਸਦੇ ਆ ਵੀ ਚਿੱਟੇ ਦਾ ਕੰਮ ਕਰਨਾ ਸ਼ੁਰੂ ਕਰਤਾ ਸੀ। ਇਹ ਵੀ ਪੁਲਿਸ ਦੇ ਵੱਲੋਂ ਹੀ ਸਾਨੂੰ ਜਾਣਕਾਰੀ ਮਿਲੀ ਆ ਔਰ ਫਾਦਰ ਤੇ ਵੀ ਪਰਚੇ ਦੱਸੇ ਜਾ ਰਹੇ ਆ। ਔਰ ਤੁਹਾਨੂੰ ਦੱਸ ਦਈਏ ਕਿ ਸਾਰੀ ਬਿਲਡਿੰਗ ਅੱਖਾਂ ਦੇ ਸਾਹਮਣੇ ਹੁਣ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਆ। ਇਹ ਤਸਵੀਰ ਜਿਹੜੀ ਆ, ਇਹ ਤੁਹਾਡੇ ਨਾਲ ਅਸੀਂ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹਾਂ, ਫਿਰੋਜ਼ਪੁਰ ਦੇ ਕਸਬਾ ਮੁੱਦਕੀ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਹੀ ਇਸ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਘਰ ਨੂੰ ਢਾਇਆ ਜਾ ਰਿਹਾ ਹੈ। ਘਰ ਨੂੰ ਢਾਹ ਕੇ ਘਰ ਨੂੰ ਢਾਹ ਕੇ ਇੱਥੇ, ਕਿਉਂਕਿ ਨਸ਼ੇ ਦਾ ਕੰਮ ਕਰਦਾ ਸੀ, ਨਸ਼ੇ ਦਾ ਕਾਰੋਬਾਰ ਕਰਦਾ ਸੀ, ਇਸ ਲਈ ਇਸ ਘਰ ਨੂੰ ਜਿਹੜਾ ਢਾਇਆ ਜਾ ਰਿਹਾ। ਔਰ ਤੁਹਾਨੂੰ ਦੱਸ ਦਈਏ, ਪੁਲਿਸ ਦਾ ਕਹਿਣਾ ਹੈ ਕਿ ਪਿਤਾ ਤੇ ਵੀ ਪਰਚੇ ਨੇ ਔਰ ਪੁੱਤ ਤੇ ਵੀ 9 ਦੇ ਆਸ-ਪਾਸ ਪਰਚੇ ਨੇ। ਔਰ ਜਿਸ ਤੋਂ ਬਾਅਦ ਹੁਣ ਇਸ ਘਰ ਨੂੰ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਆਇਆ ਹੋਇਆ ਹੈ, ਪੁਲਿਸ ਪ੍ਰਸ਼ਾਸਨ ਆਇਆ ਹੋਇਆ ਹੈ ਔਰ ਇਹਨਾਂ ਨੂੰ ਢਾਇਆ ਜਾ ਰਿਹਾ ਇਸ ਪੂਰੇ ਘਰ ਨੂੰ, ਦੁਕਾਨਾਂ ਨੂੰ। ਔਰ ਵੇਖਣ ਵਾਲੀ ਗੱਲ ਇਹ ਆ ਵੀ ਆਸ-ਪਾਸ ਦੇ ਲੋਕ ਜਿਹੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਬਿਲਕੁਲ ਇਹ ਕੰਮ ਕਰਦੇ ਸੀ। ਇੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਆ। ਚਾਰੇ ਪਾਸੇ ਲੋਕ ਵੀ ਜਿਹੜੇ ਨੇ, ਉਹ ਹੁਣ ਇਹ ਤਸਵੀਰ ਵੇਖ ਰਹੇ ਨੇ, ਇਸ ਘਰ ਢਹਿੰਦੇ ਨੂੰ ਵੇਖ ਰਹੇ ਨੇ ਵੀ ਇਹ ਘਰ ਹੁਣ ਢਹਿ ਢੇਰੀ ਅੱਖਾਂ ਦੇ ਸਾਹਮਣੇ ਹੁੰਦਾ ਨਜ਼ਰ ਆ ਰਿਹਾ ਹੈ।